ਇਹ ਗਲਵਜ਼ ਆ ਗਏ।
ਹਾਂਜੀ।
100 ਪੀਸ ਦਾ ਪੈਕਟ ਹੈ, 100 ਪੀਸ ਦਾ ਗਲਵਜ਼ 15 ਰੁਪਏ।
ਓਕੇ, ਕਿੰਨੇ ਦੇ ਬਾਈ?
100 ਪੀਸ ਦਾ ਪੈਕਟ 15 ਰੁਪਏ ਦਾ ਪੈਕਟ।
15 ਰੁਪਏ ਵੈਸੇ ਕੀ ਹੈ ਇਹਦੇ ਅੰਦਰ?
ਬਾਜ਼ਾਰ ਦੀ 60-70 ਰੁਪਏ ਦਾ ਪੈਕਟ ਲੈਂਦੇ ਹੋ। ਗਲਵਜ਼ ਆ ਗਏ ਡਿਸਪੋਜ਼ੇਬਲ, ਸਾਰਾ ਫੁੱਲ ਕੰਪਨੀ ਦਾ ਮਾਲ ਹੈ। ਦੇਖੋ, ਬਿਊਟੀ ਦਾ ਮਾਲ ਆ ਗਿਆ। ਇਹ ਚੈੱਕ ਕਰੋ।
ਓਕੇ।
ਪੂਰੀ ਸ਼ੈਡੋ, ਇੱਕ ਸ਼ੈਡੋ ਲੈ ਜਾਓ ਤੁਸੀਂ, ਬ੍ਰਾਈਡਲ ਤਿਆਰ ਕਰ ਦੋਗੇ।
ਓਕੇ ਬਾਈ।
ਬਾਜ਼ਾਰ 1500, 2000, 2500 ਰੁਪਏ ਦਾ ਪੀਸ ਹੈ।
ਇਹ ਕਿੰਨੇ ਦੀ ਹੈ?
ਸਿਰਫ 500 ਰੁਪਏ ਦਾ ਪੀਸ ਹੈ।
ਓਕੇ।
ਚੈੱਕ ਕਰੋ, ਹਰੇਕ ਚੀਜ਼ ਇਹਦੇ ਵਿੱਚ ਹੈਗੀ ਹੈ। ਫੁੱਲ ਫੁੱਲ ਸ਼ੈਡੋ ਆ ਗਈ, ਕੰਟੋਰ ਆ ਗਈ, ਬਲਸ਼ਰ, ਹਾਈਲਾਈਟਰ, ਸਾਰੇ ਕੁਝ ਆ ਗਿਆ।
ਰੇਟ ਓਕੇ ਬਾਈ।
ਮੈਟ ਵੀ ਹੈ, ਵਿਦ ਗਲਿਟਰ ਵੀ ਹੈ।
ਠੀਕ ਹੈ ਵੀਰੇ।
ਆਈ ਸ਼ੈਡੋ ਆਈਆਂ ਪੂਰੀਆਂ ਬੰਦ ਬੰਦ ਪੇਟੀ ਆਈ, ਜਿੰਨਾ ਮਰਜ਼ੀ ਮਾਰ ਲਓ।
ਇਹ ਕਿੰਨੇ ਦੀ ਹੈ ਇਹ?
ਇਹ ਚੈੱਕ ਕਰੋ, ਕਿੰਨੇ ਦੀ ਪੈਣੀ? 350 ਦੀ।
ਪੈਸੇ ਕਿੰਨੇ ਦੀ ਹੈ?
ਬਾਜ਼ਾਰ ਦੀ 1500 ਰੁਪਏ ਦਾ ਪੀਸ ਲੈਣਾ।
ਓਕੇ ਬਾਈ।
ਕਾਫੀ ਤਰ੍ਹਾਂ ਦੀਆਂ ਸ਼ੈਡੋਜ਼ ਆਈਆਂ, ਇਹ ਦੇਖੋ, ਕਾਫੀ ਤਰ੍ਹਾਂ ਦੀਆਂ ਸ਼ੈਡੋਜ਼ ਆਈਆਂ। ਇਹ ਕਾਪੀਆਂ ਵੀ ਆ ਗਈਆਂ, ਇਹ ਚੈੱਕ ਕਰੋ।
ਓਕੇ।
ਇਹ ਦੇਖੋ, ਕਿੰਨੇ ਦੀ ਪੈਣੀ?
ਓਕੇ।
450। ਬਾਜ਼ਾਰੋਂ ਤੁਸੀਂ 2000 ਦਾ ਪੀਸ ਲੈਣਾ। ਆ ਹੋਰ ਵੀ ਕਾਫੀ ਸ਼ੈਡੋਜ਼ ਆਈਆਂ, ਠੀਕ ਹੈ ਜੀ। ਬੀਨ ਵੈਕਸ ਪਾਊਚ ਤੁਹਾਨੂੰ ਕਿੰਨੇ ਦਾ ਪੈਣਾ? 190 ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਬਾਜ਼ਾਰ 250 ਰੁਪਏ ਰੇਟ ਆ ਬੰਦ ਗੱਤੇ ਦਾ। ਨੇਲ ਗਲੂ ਤੁਸੀਂ ਬਾਜ਼ਾਰੋਂ 20 ਰੁਪਏ ਦਾ ਪੀਸ ਲੈਂਦੇ ਹੋ, ਸਾਡੇ ਕੋਲੋਂ ਸਿਰਫ 6 ਰੁਪਏ ਦਾ ਪੀਸ ਹੈ।
ਓਕੇ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ, ਤੁਹਾਨੂੰ ਹੁਣ ਦਿਖਾਉਂਦੇ ਕਾਸਮੈਟਿਕ ਦਾ ਸਮਾਨ, ਸਾਰਾ ਕੰਪਨੀ ਦਾ ਸਮਾਨ ਹੋਊ, ਰੇਟ ਬਹੁਤ ਘੱਟ ਤੇ ਸਿੰਗਲ ਪੀਸ ਹੀ ਮਿਲੂ। ਅੱਜ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਸਾਗਰ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਫੇਰ ਤੁਹਾਡੇ ਸਾਹਮਣੇ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਆ। ਮੇਰਾ ਭਰਾ, ਰੇਟ ਚੈੱਕ ਕਰਨੇ ਆ ਤੁਸੀਂ।
ਓਕੇ ਬਾਈ।
ਇਹ ਚੈੱਕ ਕਰੋ, ਇਹ ਗਲਵਜ਼ ਆ ਗਏ।
ਹਾਂਜੀ।
100 ਪੀਸ ਦਾ ਪੈਕਟ ਹੈ, 100 ਪੀਸ ਦਾ ਗਲਵਜ਼ 15 ਰੁਪਏ।
ਓਕੇ, ਕਿੰਨੇ ਦੇ ਬਾਈ?
100 ਪੀਸ ਦਾ ਪੈਕਟ 15 ਰੁਪਏ ਦਾ ਪੈਕਟ।
15 ਰੁਪਏ ਵੈਸੇ ਕੀ ਹੈ ਇਹਦੇ ਅੰਦਰ?
ਬਾਜ਼ਾਰ ਦੀ 60-70 ਰੁਪਏ ਦਾ ਪੈਕਟ ਲੈਂਦੇ ਹੋ। ਗਲਵਜ਼ ਆ ਗਏ ਡਿਸਪੋਜ਼ੇਬਲ, ਠੀਕ ਹੈ ਜੀ।
ਓਕੇ ਬਾਈ।
ਇਹ ਦੇਖੋ, ਇਹ ਕੋਮ ਕਿੱਟ ਆ ਗਈ, ਪੂਰੀ ਕੋਮ ਕਿੱਟ ਹੈ, ਸਾਰੇ ਕੋਮਸ ਆ ਗਏ ਹਨਾ।
ਓਕੇ। ਹਾਂ ਬਾਈ।
ਤੁਹਾਨੂੰ ਕਿੰਨੇ ਦੀ ਪੈਣੀ? 60 ਰੁਪਏ ਦੀ।
ਵੈਸੇ ਕਿੰਨੇ ਦੀ ਹੈ?
ਬਾਜ਼ਾਰ ਤੁਸੀਂ ਇੱਕ ਟੈਲ ਕੋਮ 20 ਰੁਪਏ ਦੀ ਲੈਂਦੇ ਹੋ। ਆ 12 ਕੋਮਸ ਆ ਗਈਆਂ, ਤੁਹਾਨੂੰ ਕਿੰਨੇ ਦੀ ਪੈਣੀ?
ਓਕੇ ਬਾਈ। ਓਕੇ।
60 ਰੁਪਏ ਦੀ।
ਓਕੇ।
ਰੇਟ ਤੁਹਾਨੂੰ ਐਦਾਂ ਦੇ ਦੱਸਾਂਗਾ, ਲਵ you ਹੋ ਜਾਏਗਾ ਤੁਹਾਨੂੰ। ਇਹ ਚੈੱਕ ਕਰੋ, ਸਾਰਾ ਕੰਪਨੀ ਦਾ ਸਮਾਨ ਚੈੱਕ ਕਰੋ।
ਮੈਂ ਸਾਰਾ ਸਮਾਨ ਕੰਪਨੀ ਦਾ ਹੋਊਗਾ।
ਇਹ ਜਿੰਨਾ ਸਟਾਕ ਆਇਆ, ਆਹ ਸਾਰਾ ਹੁਣੀ ਆਇਆ, ਮੈਂ ਕਿਹਾ ਚਲੋ ਵੀਡੀਓ ਪਾ ਦਿੰਨੇ ਆ। ਆਈ ਗਲੂ ਆ ਗਈ। ਆਈ ਗਲੂ ਦਾ ਡੱਬਾ ਤੁਹਾਨੂੰ ਕਿੰਨੇ ਦਾ ਪੈਣਾ? 100 ਰੁਪਏ ਦਾ।
ਵੈਸੇ ਕਿੰਨੇ ਦੀ ਹੈ ਇਹ?
ਬਾਜ਼ਾਰ ਤੁਸੀਂ 25-30 ਰੁਪਏ ਦਾ ਪੀਸ ਲੈਂਦੇ ਹੋ, ਤੁਹਾਨੂੰ ਪੂਰਾ ਡੱਬਾ 100 ਰੁਪਏ ਦਾ।
ਅੱਛਾ। ਓਕੇ ਬਾਈ।
ਠੀਕ ਹੈ ਜੀ। ਇਹ ਚੈੱਕ ਕਰੋ, ਇਹ ਸਾਰੀਆਂ ਸ਼ੈਡੋਜ਼ ਆਈਆਂ। ਇਹ ਦੇਖੋ, ਆਈ ਸ਼ੈਡੋ ਆਈਆਂ ਪੂਰੀਆਂ ਬੰਦ ਬੰਦ ਪੇਟੀ ਆਈ, ਜਿੰਨਾ ਮਰਜ਼ੀ ਮਾਰ ਲਓ।
ਇਹ ਕਿੰਨੇ ਦੀ ਹੈ ਇਹ?
ਇਹ ਚੈੱਕ ਕਰੋ, ਕਿੰਨੇ ਦੀ ਪੈਣੀ? 350 ਦੀ।
ਪੈਸੇ ਕਿੰਨੇ ਦੀ ਹੈ?
ਬਾਜ਼ਾਰ ਦੀ 1500 ਰੁਪਏ ਦਾ ਪੀਸ ਲੈਣਾ, ਸਿਰਫ 350 ਰੁਪਏ।
ਓਕੇ ਬਾਈ। ਆਹ ਰੰਗ ਡਿਫਰੈਂਟ ਡਿਫਰੈਂਟ ਨੇ ਵਿੱਚ?
ਸਾਰੇ ਅਲੱਗ-ਅਲੱਗ ਰੰਗ ਹੋਣਗੇ।
ਓਕੇ।
ਕਾਫੀ ਤਰ੍ਹਾਂ ਦੀਆਂ ਸ਼ੈਡੋਜ਼ ਆਈਆਂ। ਇਹ ਦੇਖੋ, ਕਾਫੀ ਤਰ੍ਹਾਂ ਦੀਆਂ ਸ਼ੈਡੋਜ਼ ਆਈਆਂ। ਇਹ ਕਾਪੀਆਂ ਵੀ ਆ ਗਈਆਂ, ਇਹ ਚੈੱਕ ਕਰੋ।
ਓਕੇ।
ਇਹ ਦੇਖੋ, ਕਿੰਨੇ ਦੀ ਪੈਣੀ? 450। ਬਾਜ਼ਾਰੋਂ ਤੁਸੀਂ 2000 ਦਾ ਪੀਸ ਲੈਣਾ।
450 ਦੀ ਆ।
450 ਦਾ ਪੀਸ।
ਓਕੇ।
ਸ਼ੈਡੋਜ਼ ਮੇਰੇ ਕੋਲ 50 ਰੁਪਏ ਤੋਂ ਸਟਾਰਟ ਆ, ਉਹ ਛੋਟਾ ਸਾਈਜ਼ ਹੁੰਦਾ।
ਓਕੇ।
ਇਹ ਹੁਣ ਵੱਡੀ ਪੇਟੀ ਹੱਥ ਲੱਗੀ ਆ ਤਾਂ ਤੁਹਾਨੂੰ ਵੱਡੀਆਂ ਦਿਖਾਉਣ ਲੱਗ ਗਏ ਆ।
ਓਕੇ ਬਾਈ।
50 ਰੁਪਏ ਤੋਂ ਸ਼ੈਡੋ ਸਟਾਰਟ ਹੋ ਜਾਂਦੀ ਆ ਆਪਣੇ ਕੋਲ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਇਹ ਤੁਹਾਨੂੰ ਬਾਜ਼ਾਰੋਂ 2000 ਦਾ ਪੀਸ ਮਿਲੇਗਾ, ਸਿਰਫ 450 ਰੁਪਏ ਦਾ ਪੀਸ ਹੈ।
ਇਹ ਓਕੇ ਬਾਈ।
ਇਹ ਦੇਖੋ, ਆ ਹੋਰ ਵੀ ਕਾਫੀ ਸ਼ੈਡੋਜ਼ ਆਈਆਂ।
ਓਕੇ ਬਾਈ।
ਇਹ ਚੈੱਕ ਕਰੋ, ਆਹ ਸਾਰਾ ਫੁੱਲ ਕੰਪਨੀ ਦਾ ਮਾਲ ਹੈ। ਦੇਖੋ, ਬਿਊਟੀ ਦਾ ਮਾਲ ਆ ਗਿਆ।
ਹੂੰ।
ਇਹ ਚੈੱਕ ਕਰੋ, ਪੂਰੀ ਸ਼ੈਡੋ।
ਓਕੇ।
ਇੱਕ ਸ਼ੈਡੋ ਲੈ ਜਾਓ ਤੁਸੀਂ, ਬ੍ਰਾਈਡਲ ਤਿਆਰ ਕਰ ਦੋਗੇ।
ਓਕੇ ਬਾਈ।
ਬਾਜ਼ਾਰ 1500, 2000, 2500 ਰੁਪਏ ਦਾ ਪੀਸ ਹੈ, ਸਿਰਫ 500 ਰੁਪਏ ਦਾ ਪੀਸ ਹੈ।
ਇਹ ਕਿੰਨੇ ਦੀ ਹੈ? ਓਕੇ।
ਚੈੱਕ ਕਰੋ, ਹਰੇਕ ਚੀਜ਼ ਇਹਦੇ ਵਿੱਚ ਹੈਗੀ ਹੈ। ਫੁੱਲ ਫੁੱਲ ਸ਼ੈਡੋ ਆ ਗਈ, ਕੰਟੋਰ ਆ ਗਈ, ਬਲਸ਼ਰ, ਹਾਈਲਾਈਟਰ, ਸਾਰੇ ਕੁਝ ਆ ਗਿਆ।
ਇਹ ਓਕੇ ਬਾਈ।
ਮੈਟ ਵੀ ਹੈ, ਵਿਦ ਗਲਿਟਰ ਵੀ ਹੈ, ਵਿਦ ਸ਼ਿਮਰਿੰਗ, ਸਾਰਾ ਕੁਝ ਮਿਲੇਗਾ ਤੁਹਾਨੂੰ।
ਠੀਕ ਹੈ ਵੀਰੇ। ਓਕੇ।
ਹੁਣ ਇਹ ਦੇਖੋ, ਬੀਨ ਵੈਕਸ ਆ ਗਈ। ਠੀਕ ਹੈ ਜੀ, ਬੀਨ ਵੈਕਸ ਪਾਊਚ ਤੁਹਾਨੂੰ ਕਿੰਨੇ ਦਾ ਪੈਣਾ? 190 ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਬਾਜ਼ਾਰ 250 ਰੁਪਏ ਰੇਟ ਆ ਬੰਦ ਗੱਤੇ ਦਾ, ਤੁਹਾਨੂੰ 190 ਰੁਪਏ ਦਾ ਮਿਲੇਗਾ।
ਓਕੇ। ਠੀਕ ਹੈ ਬਾਈ।
ਠੀਕ ਹੈ ਜੀ, ਇਹ ਅਰਬਨ ਮੈਕ ਦੀ ਆ ਗਈ 210 ਰੁਪਏ ਦੀ। ਠੀਕ ਹੈ ਜੀ, ਇਹ ਨੇਲ ਗਲੂ ਆ ਗਈ।
ਓਕੇ ਬਾਈ। ਹਾਂਜੀ।
ਨੇਲ ਗਲੂ ਤੁਸੀਂ ਬਾਜ਼ਾਰੋਂ 20 ਰੁਪਏ ਦਾ ਪੀਸ ਲੈਂਦੇ ਹੋ, ਸਾਡੇ ਕੋਲੋਂ ਸਿਰਫ 6 ਰੁਪਏ ਦਾ ਪੀਸ ਹੈ।
ਓਕੇ ਬਾਈ। ਓਕੇ ਬਾਈ।
ਸਿਰਫ 6 ਰੁਪਏ ਦਾ ਪੀਸ ਹੈ, ਤੁਸੀਂ 20 ਰੁਪਏ ਸੇਲ ਕਰਨਾ।
ਠੀਕ ਹੈ ਬਾਈ।